ਗਰੁੱਪ ਦੀ ਬੱਲੇ ਬੱਲੇ।
ਬਠਿੰਡਾ ਇਹਨਾਂ ਦੇ ਖੁੱਲੇ ਬਾਜ਼ਾਰ ਚਾਹੀਦੇ ਹਨ।
ਬਠਿੰਡਾ ਡੀਸੀ ਜਿੰਦਾਬਾਦ! ਡੀਸੀ ਜਿੰਦਾਬਾਦ!
ਡੀਸੀ ਸਾਹਿਬ ਬਠਿੰਡਾ ਜਿੰਦਾਬਾਦ, ਜਿੰਦਾਬਾਦ!
ਐਮਐਲਏ ਸਾਹਿਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਐਮਐਲਏ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬੱਸ ਅੱਡਾ ਬਾਹਰ ਕੱਢੋ! ਬੱਸ ਅੱਡਾ।
ਇੱਕ ਨਾ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਨਾ ਕਾਫਲਾ ਲੰਬਾ ਕਰ ਲਓ, ਬਾਹਲੇ ਇੱਕ ਦੂਜੇ ਨੂੰ ਵੱਜਦੇ ਜਾਂਦੇ ਆ, ਪਰ ਥੋੜਾ ਜਿਹਾ।
ਜੀ।
ਗੁਰੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ?
ਨਰੇਸ਼ ਜੀ, ਸਭ ਤੋਂ ਪਹਿਲੀ ਗੱਲ ਤਾਂ ਹੈ ਵੀ ਜਿਹੜੇ ਸਾਡੇ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ ਤੇ ਪੰਜਾਬ ਸਰਕਾਰ ਸਾਡੇ ਸ਼ਹਿਰ ਦੀ ਤਰੱਕੀ ਨੂੰ ਹੋਰ ਤਰੱਕੀ ਦੇਣੀ ਚਾਹੁੰਦੇ ਐ, ਉਹਨਾਂ ਦੇ ਸਾਰਾ ਸ਼ਹਿਰ ਨਾਲ ਆ। ਤੁਸੀਂ ਵੇਖ ਰਹੇ ਹੋ ਕਿੰਨਾ ਇਕੱਠ ਐਮਐਲਏ ਸਾਹਿਬ ਦੇ ਨਾਲ ਹੈ, ਸਾਰਾ ਸ਼ਹਿਰ ਨਾਲ ਹੈ। ਸ਼ਹਿਰ ਨੂੰ ਵੱਡਾ ਕਰਨ ਦੇ ਵਿੱਚ ਜਿਹੜੇ ਬੰਦੇ ਗੁੰਮਰਾਹ ਕਰ ਰਹੇ ਇੱਥੋਂ ਦੇ ਲੋਕਾਂ ਨੂੰ ਵੀ ਇਹ ਬੱਸ ਸਟੈਂਡ ਬੰਦ ਹੋ ਜੂ, ਉਹਨਾਂ ਦੀ ਕੱਲੇ ਕੱਲੇ ਬੰਦੇ ਨੂੰ ਉਹਨਾਂ ਦਾ ਵਿਰੋਧੀ ਬਣ ਜਾਣਾ ਚਾਹੀਦਾ ਹੈ, ਜਿਹੜੇ ਤਰੱਕੀ 'ਚ ਰੁਕਾਵਟ ਬਣਦੇ ਆ। ਵੇਖੋ, ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਉਹਨਾਂ ਨੂੰ ਵੀ ਪਤਾ ਹੈ ਵੀ ਬੱਸ ਸਟੈਂਡ ਇੱਥੇ ਵੀ ਰਹੂ ਤੇ ਉੱਥੇ ਵੀ ਬਣੂ। ਔਰ ਬਾਕੀ ਦੂਜੀ ਗੱਲ ਇਹ ਹੈ ਵੀ ਹੋ ਸਕਦਾ ਉਹ ਕਹਿੰਦੇ ਕਲੋਨੀਆਂ ਬਣਨੀਆਂ ਉਧਰ, ਉਹ ਆਹ ਕੁਛ ਹੈ, ਇੱਧਰ ਹੋ ਜਾਓ ਮਾੜਾ ਜਿਹਾ। ਹੋ ਸਕਦਾ ਯਾਰ ਉਹਨਾਂ ਨੂੰ ਫਿਕਰ ਪੈ ਗਿਆ ਹੋਵੇ ਕੋਈ, ਉਹਨਾਂ ਦੀ ਜਗ੍ਹਾ ਨਾ ਇੱਥੇ ਪਈ ਹੋਵੇ, ਉਹਨਾਂ ਦੇ ਬਿਜ਼ਨਸ ਨਾ ਹੋਣ ਇਸ ਬੱਸ ਸਟੈਂਡ ਕੋਲੇ। ਪਰ ਮੈਂ ਦੱਸ ਦੇਣੀ ਚਾਹੁੰਦਾ ਉਹਨਾਂ ਨੂੰ ਗੱਲ ਵੀ ਘਬਰਾਉਣ ਦੀ ਲੋੜ ਨਹੀਂ, ਐਮਐਲਏ ਸਾਹਿਬ ਦੇ ਨਾਲ ਰਲੋ, ਤੁਹਾਡਾ ਬਿਜ਼ਨਸ ਬੰਦ ਨਹੀਂ ਹੁੰਦਾ ਇੱਥੋਂ। ਹੈਗੇ ਬਿਜ਼ਨਸ ਕਈਆਂ ਦੇ ਇੱਥੇ ਬੱਸ ਸਟੈਂਡ ਕੋਲੇ, ਕਿਉਂਕਿ ਇਹ ਕਿਹੜਾ ਬੰਦ ਹੋਣਾ ਬੱਸ ਸਟੈਂਡ?
ਐਮਐਲਏ ਦੀਆਂ ਕਲੋਨੀਆਂ ਹੈਗੀਆਂ ਤਾਂ ਕਰਕੇ।
ਓਏ, ਉਹਨਾਂ ਕੋਲੇ ਗੱਲ ਹੀ ਹੈ ਨਹੀਂ ਕੋਈ ਵਿਰੋਧ ਕਰਨ ਨੂੰ ਹੋਰ। ਹੋਰ ਕਾਹਦਾ ਵਿਰੋਧ? ਉਦੋਂ ਤਾਂ ਆਪਦੇ ਇੱਥੇ ਆਪਣੇ ਐਮਐਲਏ ਸਾਹਿਬ ਸ਼ਹਿਰ ਦੀ ਤਰੱਕੀ ਲਈ ਜਿਹੜਾ ਕੰਮ ਕਿਸੇ ਮੰਤਰੀਆਂ ਤੋਂ ਨਹੀਂ ਹੋਇਆ, ਕਿਸੇ ਹੋਰ ਬੰਦਿਆਂ ਤੋਂ ਨਹੀਂ ਹੋਇਆ, ਜਿਹੜਾ ਐਮਐਲਏ ਸਾਹਿਬ ਕਰ ਰਹੇ ਹੈ, ਉਹਨਾਂ ਨੂੰ ਇਹ ਹੈ ਵੀ ਇਹ ਕ੍ਰੈਡਿਟ ਨਾ ਲੈ ਜਾਣ ਕਿਤੇ ਪੰਜਾਬ ਸਰਕਾਰ ਜਾਂ ਆਪਣੇ ਐਮਐਲਏ ਸਾਹਿਬ, ਜੋ ਕਿ ਬਿਲਕੁਲ ਸ਼ਹਿਰ ਦੇ ਵਿਰੋਧੀ ਬੰਦੇ ਆ ਉਹ। ਬੱਸ ਸਟੈਂਡ ਬਾਹਰ ਜਾਣਾ ਚਾਹੀਦਾ। ਤੁਸੀਂ ਇਕੱਠ ਹੀ ਵੇਖ ਲਓ ਬਾਈ ਜੀ।
ਡੀਸੀ ਬਠਿੰਡਾ ਜਿੰਦਾਬਾਦ!
ਇੱਥੇ ਕਿਵੇਂ ਆਏ? ਮੰਗ ਪੱਤਰ?
ਮੰਗ ਪੱਤਰ ਦੇਣ ਆਏ ਆ ਜੀ ਇੱਥੇ।
ਬਠਿੰਡਾ ਜਿੰਦਾਬਾਦ!
ਅਸੀਂ ਤਾਂ ਮੇਨ ਤਾਂ ਰਸਤਾ ਐਮਐਲਏ ਸਾਹਿਬ ਦੇ ਨਾਲ ਹੈ।
ਕਿੰਨੇ ਕੁ ਲੋਕ ਆ ਜਿਹੜੇ ਤੁਸੀਂ ਇੱਕ ਪਾਸੇ?
ਆ ਹਜ਼ਾਰਾਂ ਦੀ ਗਿਣਤੀ, ਸਾਰਾ ਸ਼ਹਿਰ ਆ ਜਾਊਗਾ ਜੀ, ਹਜ਼ਾਰਾਂ ਦੀ ਗਿਣਤੀ ਇੱਥੇ ਤੋਂ ਫਿਰ ਤਾਂ ਦੇਖ ਲਓ, ਇਕੱਠ ਦੇਖ ਲਓ।
ਨਹੀਂ, ਉੱਧਰ ਵੀ ਇਕੱਠ ਬਹੁਤ ਜ਼ਿਆਦਾ।
ਉਧਰ ਵੀ, ਹਾਂ ਹਾਂ, ਸਾਰੇ। ਨਹੀਂ ਨਹੀਂ ਨਹੀਂ, ਉਧਰ ਕੋਈ ਇਕੱਠ ਨਹੀਂ ਹੁੰਦਾ। ਉਧਰ ਤਾਂ ਇਕੱਠ ਅੱਧੇ ਤਾਂ ਐਮਐਲਏ ਸਾਹਿਬ ਦੇ ਕੋਲੇ ਬੈਠਣਗੇ ਜਦੋਂ ਪਹਿਲੀ ਬੱਸ ਚੱਲੀ। ਜਿੱਦਣ ਪਹਿਲੀ ਬੱਸ ਚੱਲ ਗਈ ਨਾ, 70% ਬੰਦੇ ਐਮਐਲਏ ਸਾਹਿਬ ਨੂੰ ਕਹਿਣਗੇ ਜਾ ਕੇ ਬਹੁਤ ਚੰਗਾ ਕੰਮ ਕੀਤਾ ਹੈ।
Thank you.
Okay.
Punjab ਸਰਕਾਰ ਜਿੰਦਾਬਾਦ! ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡੀਸੀ ਬਠਿੰਡੇ ਦੀ ਬੱਲੇ ਬੱਲੇ! ਡੀਸੀ ਬਠਿੰਡੇ ਦੀ ਬੱਲੇ ਬੱਲੇ!
ਡੀਸੀ ਬਠਿੰਡਾ ਬੱਲੇ ਬੱਲੇ, ਜਗਰੂਪ ਗਿੱਲ ਬੱਲੇ ਬੱਲੇ।
ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਹੱਕ ਦੇ ਵਿੱਚ ਮਲੋਟ ਰੋਡ ਉੱਤੇ ਬੱਸ ਸਟੈਂਡ ਬੰਦ ਦੇ ਹੱਕ ਦੇ ਵਿੱਚ ਸਮਰਥਨ ਦੇਣ ਵਾਸਤੇ ਪਹੁੰਚੇ ਆ ਤੇ ਐਮਐਲਏ ਬਠਿੰਡਾ ਜਿੰਦਾਬਾਦ ਦੇ ਨਾਰੇ ਲਾਏ ਜਾ ਰਹੇ ਆ, ਪੰਜਾਬ ਸਰਕਾਰ ਜਿੰਦਾਬਾਦ ਦੇ ਨਾਰੇ ਲਾਏ ਜਾ ਰਹੇ ਆ। ਤਾਂ ਇਸ ਤੋਂ ਪਹਿਲਾਂ ਕੱਲ ਵਿਰੋਧ ਦੇ ਵਿੱਚ ਵੀ ਲੋਕ ਆ ਜਿਹੜੇ ਦੂਜੇ ਪਾਸੇ ਆਏ ਸੀ। ਤਾਂ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ ਸਾਹਿਬ ਨੂੰ ਕਿ ਬੱਸ ਸਟੈਂਡ ਬਣਨਾ ਚਾਹੀਦਾ, ਬਾਹਰ ਜਾਣਾ ਚਾਹੀਦਾ। ਤਾਂ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਲੋਕ ਇਕੱਠੇ ਹੋਏ ਆ ਇਹਦੇ ਹੱਕ ਦੇ ਵਿੱਚ, ਬੱਸ ਸਟੈਂਡ ਦੇ ਹੱਕ ਦੇ ਵਿੱਚ। ਤਾਂ ਹੱਥ ਵਿੱਚ ਬੈਨਰ ਫੜੇ ਹੋਏ ਆ ਸਾਰਿਆਂ ਦੇ। ਮਲੋਟ ਰੋਡ ਉੱਤੇ ਨਵਾਂ ਬਣ ਰਹੇ ਬੱਸ ਸਟੈਂਡ, ਬੱਸ ਅੱਡਾ ਦਾ ਸਮਰਥਨ ਕਰਦੇ ਆ, ਐਮਐਲਏ ਜਿੰਦਾਬਾਦ ਤੇ ਨਾਰੇ ਲਾਏ ਆ, ਡੀਸੀ ਸਾਹਿਬ ਦੇ ਵੀ ਨਾਰੇ ਲਾਏ ਆ।
ਜਿੰਦਾਬਾਦ, ਜਿੰਦਾਬਾਦ, ਜਗਰੂਪ ਗਿੱਲ ਜਿੰਦਾਬਾਦ।
ਕੀ ਕਹਿਣਾ ਚਾਹੋਗੇ ਬਾਈ ਜੀ ਜਿਹੜੇ ਅੱਜ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ, ਜਿਹੜਾ ਸ਼ਹਿਰ ਦਾ ਵਿਕਾਸ ਹੋਊਗਾ, ਜੇ ਬੱਸ ਸਟੈਂਡ ਬਾਹਰ ਹੋਊਗਾ ਤੇ ਇੱਥੇ ਵੀ ਰਹੂਗਾ ਤਾਂ ਵਿਕਾਸ ਹੋ। ਆਪਾਂ ਜੀ ਆਪਦੇ ਆਫਿਸ ਵੀ ਬਾਹਰ ਲੈ ਕੇ ਜਾਂਦੇ ਆ, ਆਪਦੇ ਵਿਕਾਸ ਵਾਸਤੇ ਲੈ ਕੇ ਜਾਂਦੇ ਆ। ਇਹ ਸ਼ਹਿਰ ਦਾ ਵਿਕਾਸ ਹੋ ਰਿਹਾ ਹੈਗਾ ਤੇ ਕਈ ਲੋਕ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਇਹਦੇ ਵਿੱਚ ਰੋੜਾ ਬਣ ਰਹੇ ਨੇ। ਉਹ ਪਹਿਲਾਂ ਸਾਰੇ ਸਹਿਮਤੀ ਦੇ ਕੇ ਗਏ ਸੀਗੇ ਤੇ ਹੁਣ ਉਹ ਆਪਦੇ ਘਟੀਆ ਤੇ ਹੋਸ਼ੀ ਰਾਜਨੀਤੀ ਵਾਸਤੇ ਵਿਕਾਸ ਦੇ ਰਾਹ 'ਚ ਰੋੜਾ ਬਣ ਰਹੇ ਨੇ ਉਹ ਲੋਕ।
ਕਿੰਨੇ ਕੁ ਲੋਕ ਅੱਜ ਹੈਗੇ ਇਕੱਠੇ ਹੋਏ?
ਅੱਜ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹਜ਼ਾਰਾਂ ਲੋਕ ਸਮਰਥਨ ਕਰ ਰਹੇ ਨੇ ਜੀ। ਆਪਦੇ ਆਪ ਆਏ, ਆਪ ਮੁਹਾਰੇ ਲੋਕ ਆਏ ਆ, ਕੋਈ ਕਾਲ ਨਹੀਂ ਕੀਤੀ ਜੀ। ਇਹ ਬਨਾਵਟੀ ਇਕੱਠ ਹੁੰਦਾ, ਇਹ ਸਾਡਾ ਆਪਦਾ ਇਕੱਠ ਆ ਸਾਰੇ ਲੋਕਾਂ ਦਾ।
ਅੱਛਾ, ਨਹੀਂ ਦੁਕਾਨਦਾਰ ਆ?
ਸਾਰੇ ਲੋਕ ਹੀ ਹੈ ਜੀ, ਕਾਰਾਂ ਵਾਲੇ ਆ, ਮਾਰਕੀਟ ਵਾਲੇ ਆ, ਬਾਜ਼ਾਰਾਂ ਵਾਲੇ ਆ। ਆਪਾਂ ਇੱਕ ਆਫਿਸ ਦਾ ਦੋ ਆਫਿਸ ਕਰ ਲਾਂਗੇ, ਆਪਾਂ ਤਰੱਕੀ ਕਰਦੇ ਆ ਨਾ, ਇਹਦੇ ਸ਼ਹਿਰ ਦੀ ਤਰੱਕੀ ਹੋਊਗੀ। ਇਹਦਾ ਆਪ ਨੂੰ ਲੋਕਾਂ ਨੂੰ ਸੋਚਣਾ ਚਾਹੀਦਾ। ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਗਲਤ ਹੈ ਉਹ ਕਰਦੇ ਆ।
ਲੱਕੇ ਇਹ ਦੋ ਧੜੇ ਨਹੀਂ ਬਣ ਗਏ, ਇੱਕ ਪਾਸੇ ਵਿਰੋਧ ਹੋ ਰਿਹਾ ਤੇ ਇੱਕ ਦਾ ਦੂਜੇ ਪਾਸੇ? ਉਹ ਕਹਿੰਦੇ ਸਾਡੇ ਨਾਲ 40 ਜਥੇਬੰਦੀਆਂ ਹੈਗੀਆਂ, ਕਿਸਾਨ ਜਥੇਬੰਦੀਆਂ ਹੈਗੀਆਂ ਸਾਡੇ ਨਾਲ, ਸਾਡੇ ਨਾਲ ਨਿਰੋਲ ਦੁਕਾਨਦਾਰ ਆ ਜਿਨ੍ਹਾਂ ਨੂੰ ਵਾਕਈ ਘਾਟਾ ਪਊਗਾ।
ਜੀ ਜੀ ਜੀ
ਤੇ ਕੀ ਕਹਿਣਾ ਚਾਹੋਗੇ, ਇਹਦੇ ਨਾਲ ਕੋਈ ਬੈਠ ਕੇ ਮਸਲਾ ਹੱਲ ਹੋ ਜਾਊਗਾ ਜਾਂ ਤੁਹਾਡਾ ਉਹਨਾਂ ਨਾਲ ਬੈਠ?
ਦੇਖੋ ਨਰੇਸ਼ ਜੀ, ਗੱਲ ਇਹ ਹੈਗੀ ਵੀ ਜੇ ਤਾਂ ਆਪਾਂ ਗੱਲ ਕਰੀਏ ਵੀ ਉੱਥੇ ਦੁਕਾਨਦਾਰ ਆ ਜਿਹੜੇ ਕਹਿੰਦੇ ਆ, ਤਾਂ ਉਹ ਤਾਂ ਸੈਲਫਿਸ਼ ਵਾਲੀ ਗੱਲ ਹੋ ਗਈ ਨਾ। ਫਿਰ ਉਹ ਤਾਂ ਐਂ ਕਹਿੰਦੇ ਵੀ ਮੇਰਾ ਮੇਰਾ, ਫਿਰ ਬਾਬੇ ਨਾਨਕ ਵਾਲੀਆਂ 13 13 ਤਾਂ ਹੋਈਆਂ ਨਾ ਵੀ ਸਭ ਵੰਡ ਕੇ ਛਕਣ, ਠੀਕ ਹੈ। ਜੇ ਤਾਂ ਬਠਿੰਡੇ ਦੀ ਉਹ ਕਹਿੰਦੇ ਵੀ ਸਾਨੂੰ ਕੱਲਿਆਂ ਨੂੰ ਜ਼ਰੂਰਤ ਹੈ, ਉਹ 20 30 50 40 100 ਜਿਹੜਾ ਦੁਕਾਨਦਾਰ ਹੈ ਵੀ ਸਾਨੂੰ ਜ਼ਰੂਰਤ ਹੈ, ਤੁਸੀਂ ਬਾਹਰ ਚਲੇ ਜਾਓ, ਫਿਰ ਤਾਂ ਗੱਲ ਹੈਗੀ ਵੱਖ। ਜੇ ਉਹ ਸਾਨੂੰ ਇਹ ਗੱਲ ਕਹਿਣਗੇ ਇੱਕ ਪਲੇਟਫਾਰਮ ਤੇ ਬੈਠ ਕੇ ਵੀ ਹਾਂ ਬਠਿੰਡੇ ਦੀ ਤਰੱਕੀ ਚਾਹੀਦੀ ਹੈ, ਤਾਂ ਫਿਰ ਉਹ ਇੱਕ ਪਲੇਟਫਾਰਮ ਤੇ ਸਾਂਝੇ ਮੰਚ ਤੇ ਆ ਕੇ ਬੈਠ ਜਾਣ, ਆਪਾਂ ਬੈਠ ਕੇ ਗੱਲਬਾਤ ਕਰਾਂਗੇ। ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਉਹ ਸਾਡੇ ਭਰਾ ਹੈ। ਡੀਸੀ ਸਾਹਿਬ ਦਾ ਬਿਆਨ ਆ, ਮੇਰਾ ਨਹੀਂ ਹੈਗਾ, ਮੇਰੀ ਕੋਈ ਔਕਾਤ ਨਹੀਂ ਮੈਂ ਬਿਆਨ ਦੇਵਾਂ। ਡੀਸੀ ਸਾਹਿਬ ਦਾ ਬਿਆਨ ਹੈ ਕਿ ਇਹ ਜਿਹੜਾ ਬਠਿੰਡੇ ਦਾ ਪੁਰਾਣਾ ਬੱਸ ਸਟੈਂਡ ਆ ਉਹ ਇੱਥੇ ਹੀ ਰਹੇਗਾ, ਮੋਬਾਈਲ ਬੱਸ ਸਰਵਿਸ ਜਿਹੜੀ ਚਾਲੂ ਕੀਤੀ ਜਾਊਗੀ, ਜਿਹੜੀ ਫ੍ਰੀ ਆਫ ਕਾਸਟ ਹੋਊਗੀ, ਠੀਕ ਹੈ। ਉੱਥੋਂ ਜਿਹੜੀਆਂ ਟ੍ਰੈਫਿਕ ਨੂੰ ਮੇਨਟੇਨ ਕਰਨ ਵਾਸਤੇ, ਨਵਾਂ ਬਠਿੰਡਾ ਵਸਾਉਣ ਵਾਸਤੇ ਜਿਹੜਾ ਮਲੋਟ ਰੋਡ ਦਾ ਬੱਸ ਸਟੈਂਡ ਹੈ, ਉਹਦੀ ਪ੍ਰਪੋਜ਼ਲ ਲਿਆਂਦੀ ਗਈ ਹੈ। ਇਹਦੇ ਵਿੱਚ ਕਿਸੇ ਨੂੰ ਬਰਬਾਦ ਕਰਨ ਦੀ ਕੋਈ ਗੱਲ ਨਹੀਂ। ਦੇਖੋ, ਕੁਝ ਵੀ ਆਪਾਂ ਤਰੱਕੀ ਦੀ ਗੱਲ ਕਰੀਏ, 75% ਜਨਰਲ ਲੋਕ ਆ ਜਿਹੜੇ, ਉਹਨਾਂ ਦੇ ਬੱਚੇ ਬਾਹਰ ਗਏ ਆ ਤੇ ਅੱਜ ਤਕਰੀਬਨ 82% ਲੋਕ ਆ ਜਿਨ੍ਹਾਂ ਦੇ ਸਿੰਗਲ ਬੱਚਾ, ਚਾਹੇ ਤੇ ਕੁੜੀ ਹੈ ਤੇ ਚਾਹੇ ਤੇ ਮੁੰਡਾ, ਜਿਵੇਂ ਪੰਜਾਬ ਦੀ ਗੱਲ ਕਰਾਂ, ਠੀਕ ਹੈ, ਇੱਕ ਇੱਕ ਬੱਚਾ ਉਹ ਬਾਹਰ ਗਿਆ। ਅਸੀਂ ਕਲੇਜੇ ਦਾ ਟੁਕੜਾ ਆਪਦੇ ਤੋਂ ਬਾਹਰ ਕੀਤਾ ਹੈ। ਕਾਹਦੇ ਲਈ? ਤਰੱਕੀ ਲਈ ਨਾ, ਡਿਵੈਲਪਮੈਂਟ ਲਈ। ਚਾਹੇ ਘਰ ਦੀ ਗੱਲ ਕਰ ਲਈਏ, ਚਾਹੇ ਉਹਦੀ ਮਾਨਸਿਕਤਾ ਦੀ ਗੱਲ ਕਰ ਲਈਏ ਵੀ ਸਾਡਾ ਬੱਚਾ ਬਾਹਰ ਜਾ ਕੇ ਤਰੱਕੀ ਕਰੂਗਾ, ਠੀਕ ਹੈ। ਤੇ ਸ਼ਹਿਰ ਨਹੀਂ ਤਰੱਕੀ ਕਰ ਸਕਦਾ ਬਾਹਰ ਬੱਸ ਸਟੈਂਡ ਨਾਲ ਹੀ ਆ? ਜੇ ਬਾਹਰ ਜਾਣ ਨਾਲ ਬੱਚਿਆਂ ਦੀ ਤਰੱਕੀ ਹੈ ਤੇ ਫਿਰ ਬਠਿੰਡੇ ਦਾ ਬੱਸ ਸਟੈਂਡ ਬਾਹਰ ਜਾਣ ਨਾਲ ਵੀ ਬਠਿੰਡੇ ਦੀ ਹੀ ਤਰੱਕੀ ਹੈ।
ਲੋਕ ਕਹਿੰਦੇ ਆਮ ਜਿਹੜੇ ਲੋਕ ਹੋਣਗੇ, ਕੰਮਾਂ ਕਾਰਾਂ ਵਾਲੇ ਹੁੰਦੇ ਆ, ਕਿਰਾਇਆ ਭਾੜਾ ਵੱਧ ਲੱਗੂਗਾ। ਜਿੱਥੇ ਹੁਣ 10 ਰੁਪਏ ਨਾਲ ਸਰ ਜਾਂਦਾ, 50 ਰੁਪਏ ਲੱਗੂਗਾ।
ਉਹ ਤਾਂ
ਆਟੋ ਤੇ ਉਧਰ ਵੀ ਜਾਣਾ ਜੇ ਕਰਨਾ, ਕਿਵੇਂ ਜਾਣਗੇ ਲੋਕ?
ਉਹ ਤਾਂ ਸਰਕਾਰ ਬੱਸ ਹੀ ਮੋਬਾਈਲ ਜਿਹੜੀ ਬੱਸ ਸਰਵਿਸ ਹੈਗੀ ਹੈ, ਫ੍ਰੀ ਚਲਾ ਰਹੀ ਹੈ।
ਕਿਸ ਤਰ੍ਹਾਂ ਸਮਝਾ ਸਕਦੇ ਹੋ ਤੁਸੀਂ ਉਹਨਾਂ ਨੂੰ ਬੈਠ ਕੇ, ਜਾਂ ਤੁਹਾਡੀ ਕੋਈ ਮੀਟਿੰਗ ਹੋ ਸਕਦੀ
ਇਹ ਡੀਸੀ ਸਾਹਿਬ ਸਮਝਾਉਣਗੇ ਜੀ। ਇਹ ਅਸੀਂ ਨਹੀਂ, ਅਸੀਂ ਤਾਂ ਸਮਰਥਨ ਕਰਨ ਆਏ ਆ ਔਰ ਉਹਨਾਂ ਭਾਈਆਂ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ, ਉਹਨਾਂ ਦੇ ਗੁੰਮਰਾਹਕੁੰਨ ਪ੍ਰਚਾਰ ਦੇ ਵਿੱਚ ਨਾ ਫਸੋ। ਇਹਨੂੰ ਜਿਹੜਾ ਫਾਈਨੈਂਸ਼ਲੀ ਔਰ ਜਿਹੜਾ ਮੈਂਟਲੀ ਹੈ, ਉਹ ਹੈਕ ਕਰ ਰੱਖਿਆ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੇ, ਕਿਉਂਕਿ ਏਜੰਡਾ ਕੋਈ ਨਹੀਂ ਹੈ। ਅੱਜ ਪੰਜਾਬ ਦੇ ਅੰਦਰ ਇੱਕ ਵੀ ਏਜੰਡਾ ਨਹੀਂ ਹੈ। ਉਹੀ ਲੋਕ ਨੇ ਜਿਨ੍ਹਾਂ ਨੇ ਪਟੇਲ ਨਗਰ ਦੇ ਵਿੱਚ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਲੈ ਕੇ ਆਂਦੀ ਸੀ, ਉਹੀ ਕੱਲ੍ਹ ਲੋਕ ਉੱਥੇ ਸਮਰਥਨ ਦੇ ਬੈਨਰ ਫੜ ਕੇ ਬੈਠੇ ਸੀ ਕਿ ਅਸੀਂ ਸਮਰਥਨ ਕਰਦੇ ਹਾਂ, ਇਹੀ ਬੱਸ ਸਟੈਂਡ ਇੱਥੇ ਰਹਿਣਾ ਚਾਹੀਦਾ। ਉਹ ਫਿਰ ਕੰਜਰ ਕੰਡੇ ਹੀ ਕਿਉਂ ਬੀਜੇ?
ਜਿਵੇਂ ਅੱਜ ਤੋਂ ਇਕੱਠੇ ਹੋਏ ਆ, ਉਹ ਕਹਿੰਦੇ 4-5 ਜਿਹੜੇ 10 ਕੁ ਬੰਦੇ ਹੈਗੇ ਆ ਭੂ ਮਾਫੀਆ, ਜਿਨ੍ਹਾਂ ਦੀਆਂ ਪ੍ਰਾਪਰਟੀਆਂ ਹੈਗੀਆਂ, ਕਲੋਨੀਆਂ ਕੱਟੀਆਂ, ਉਹ ਆਪਦੇ ਫਾਇਦੇ ਬੈਨੀਫਿਟ ਵਾਸਤੇ ਲੈ ਕੇ ਜਾ ਰਹੇ ਆ, ਬਾਕੀ ਕੋਈ ਨਾਲ ਹੈ ਨਹੀਂ ਕਹਿੰਦੇ।
ਫਿਰ ਆਪਾਂ ਐਂ ਕਹਿ ਲੈਂਦੇ ਵੀ ਜਿਹੜੇ ਆ 100 ਕੁ ਬੈਠੇ ਆ, ਇਹ ਆਪਦੇ ਬੈਨੀਫੀਸ਼ੀਅਲ ਵਾਸਤੇ ਇੱਥੇ ਰੋਕ ਰਹੇ ਆ। ਅਸੀਂ ਤਾਂ ਭੂ ਮਾਫੀਆ ਹੈ ਨਹੀਂ, ਅਸੀਂ ਤਾਂ ਜ਼ਮੀਨਾਂ ਵੇਚਣੀਆਂ ਨਹੀਂ, ਠੀਕ ਹੈ। ਤੁਹਾਨੂੰ ਸਾਰੇ ਬੰਦੇ ਮੈਨੂੰ ਤਕਰੀਬਨ ਜਾਣਦੇ, ਨਹੀਂ ਜਾਣਦੇ ਤਾਂ ਮੈਨੂੰ ਪੁੱਛ ਲੈਣ ਵੀ ਤੇਰਾ ਕੰਮ ਕਿੱਥੇ ਆ। ਮੈਂ ਤਾਂ ਬਾਜ਼ਾਰ 'ਚ ਬੈਠ ਕੇ ਕੰਮ ਕਰਦਾ, ਮੈਂ ਤਾਂ ਪ੍ਰਾਪਰਟੀ ਦਾ ਕੰਮ ਕਰਦਾ ਨਹੀਂ, ਠੀਕ ਹੈ। ਜੇ ਆਪਾਂ ਉਹਨਾਂ ਦੀ ਗੱਲ ਕਰੀਏ ਵੀ ਭੂ ਮਾਫੀਆ ਇਹਨੂੰ ਬਾਹਰ ਲੈ ਕੇ ਜਾ ਰਿਹਾ, ਤੇ ਫਿਰ ਆਪਾਂ ਇਹਨਾਂ ਨੂੰ ਕੀ ਕਹੀਏ ਵੀ ਜਿਹੜੇ ਕਰਿਆਨਾ ਐਸੋਸੀਏਸ਼ਨ ਹੈ ਜਾਂ ਜਿਹੜੇ ਵੀ ਉੱਥੇ ਨੇੜੇ ਵਾਲੇ ਭਰਾ 150 ਬੈਠੇ ਆ, ਫਿਰ ਇਹਨਾਂ ਨੂੰ ਕਿਹੜੇ ਮਾਫੀਆ ਦਾ ਨਾਂ ਦਈਏ? ਜਾਂ ਟਰਾਂਸਪੋਰਟਰ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਸ ਮਾਫੀਆ ਜਿਹੜਾ, ਉਹ ਵੀ ਇਸ ਧਰਨੇ ਨੂੰ ਦੀ ਜਿਹੜੀ ਹੈਗੀ ਅਗਵਾਈ ਕਰ ਰਿਹਾ, ਫਿਰ ਉਹਨਾਂ ਨੂੰ ਕਿਹੜੇ ਮਾਫੀਆ ਦਾ ਨਾਂ ਦਈਏ?
ਉਹ ਅੱਡਾ ਫੀਸ ਤੋਂ ਡਰਦੇ ਆ। ਉਹ ਕਹਿੰਦੇ ਜੀ ਸਾਡੇ ਜੇ ਹੁਣ ਅੱਜ 50 ਰੁਪਏ 10 ਰੁਪਏ ਲੈਂਦੇ ਆ, ਕੱਲ੍ਹ ਨੂੰ 300 400 ਰੁਪਏ ਦੀ ਪਰਚੀ ਕੱਟੀ ਜਾਇਆ ਕਰੂਗੀ ਉੱਥੇ।
ਉਹ ਹੋਰ ਵੀ ਕੀ ਪਤਾ ਸਰਕਾਰੀ ਡਿਪੂ 'ਚ ਕਿਹੜੀਆਂ ਕਿਹੜੀਆਂ ਸੈਟਿੰਗਾਂ ਹੋਣਗੀਆਂ ਵੀਰੇ, ਇਹ ਤਾਂ ਬਾਹਲੀ ਡੂੰਘੀਆਂ ਗੱਲਾਂ।
ਠੀਕ ਹੈ।